ਵੀ ਲਾ ਰਹੇ, ਉੱਧਰ ਹੋ ਜਾ, ਨਾਰੇ ਵਾਲੇ
ਬਹੁਤ ਦੂਰ ਅੰਦੇਸ਼ੀ ਰੱਖਦੇ ਨੇ। ਉਹਨਾਂ ਨੇ ਆਹ ਜਿਹੜੀਆਂ ਚੋਣਾਂ ਹੋਈਆਂ ਸੀ, ਉਸ ਤੋਂ ਪਹਿਲਾਂ ਹੀ ਕਹਿ ਦਿੱਤਾ ਸੀਗਾ ਵੀ ਇਹਨਾਂ ਦੇ ਇੱਧਰੋਂ ਹਰਿਆਣਾ ਸਰਕਾਰ ਨੇ ਬਾਰਡਰ ਤੇ ਆਪਣੀ ਲੀਹ ਖਿੱਚ ਲਈ ਹੈ, ਜਿਵੇਂ ਹਿੰਦੁਸਤਾਨ ਤੇ ਪਾਕਿਸਤਾਨ ਦਾ ਵੱਧ ਫੋਰਸ ਪੰਜਾਬ ਦੀ ਲੱਗੀ ਹੋਈ ਹੈ, ਜਿਹੜੀ ਉਰਲੇ ਪਾਸਿਓਂ ਚੈੱਕ ਕਰਕੇ ਭੇਜਦੀ ਹੈ। ਸੋ ਭਰਾਵੋ, ਇਹ ਤੁਹਾਡੇ ਜਿਹੜਾ ਇੱਕ ਹੈ, ਜਿਹੜਾ ਤੁਹਾਡਾ ਜ਼ੋਰ ਹੈ, ਉਹਨੂੰ ਖਿਲਾਰਨਾ ਚਾਹੁੰਦੇ ਨੇ, ਪਰ ਉਹ ਆਪ ਮੁਹਾਰੇ ਨਾ ਚੱਲਣ। ਬੇਨਤੀ ਕਰ ਰਿਹਾ ਸੀਗਾ ਵੀ ਜਿਹੜੀ ਤੁਹਾਡੀ ਤਾਕਤ ਹੈ, ਦੀ ਸੇਵਾ ਹੈ, ਉਹ ਤੁਸੀਂ ਇਸੇ ਤਰ੍ਹਾਂ ਚਲਾ ਕੇ ਰੱਖੋ, ਜਿਹੜਾ ਕਿ ਉਹਨਾਂ ਦਾ ਹੌਸਲਾ ਬਣਿਆ ਰਹੇ ਕਿ ਉਹਨਾਂ ਨੂੰ ਆਪ ਨਾ ਲੰਗਰ ਬਣਾਉਣਾ ਪਵੇ।
ਇਸ ਕਰਕੇ ਮੈਂ ਆਸ ਕਰਦਾ ਵੀ ਅੱਗੇ ਤੋਂ ਏਦਾਂ ਨਾ ਕਰਿਓ, ਸੰਚਾਲਨ ਕਮੇਟੀ ਕੋਲ ਜਾਣਾ। ਬਾਕੀ ਇੱਥੇ ਮੈਂ ਬੇਨਤੀ ਕਰਦਾ ਵੀ ਜੇ ਕੋਈ ਹੁੜਦੰਗ ਮਚਾਉਣ ਵਾਲਾ ਆਊਗਾ, ਵਿੱਚੋਂ ਵਲੰਟੀਅਰ ਜਿਹੜੇ ਉਹਨੂੰ ਪਾਸੇ ਕਰਨ 'ਚ ਮਦਦ।
ਜੇ ਅਸੀਂ ਸੁੱਤੇ ਹੁੰਦੇ ਤਾਂ ਅੱਜ ਪਾਤੜਾਂ ਸ਼ਹਿਰ ਬੰਦ ਨਾ ਹੁੰਦਾ। ਅੱਜ ਸਾਰੇ ਪਾਤੜਾਂ ਦੇ ਵਿੱਚ ਕਿ ਅਸੀਂ ਅੱਜ ਟੈਂਟ ਦੀ ਕਲਾਸ ਹੈ, ਧੁੱਪ ਤੁਹਾਨੂੰ ਲੱਗਦੀ ਹੈ, ਉਹਦੇ ਲਈ ਅਸੀਂ ਮਾਫੀ ਮੰਗਦੇ ਹਾਂ ਪਹਿਲੇ ਹੀ ਕਿ ਅਸੀਂ ਇੱਕ ਛਾਂ ਦਾ ਪ੍ਰਬੰਧ ਥੋੜਾ ਨਹੀਂ ਕਰ ਸਕੇ। ਅਸੀਂ ਇਸ ਤਰ੍ਹਾਂ ਲੈ ਕੇ ਵੀ ਹਵਾ ਚੱਲਦੀ ਹੈ, ਸ਼ਾਇਦ ਧੁੱਪ ਨਾਲ ਕਰ। ਨੌਜਵਾਨ ਵੀਰਾਂ ਨੂੰ ਅਪੀਲ ਆ ਕਿ ਜੇ ਅਸੀਂ 26 ਨਵੰਬਰ ਨੂੰ ਇਕੱਠਾ ਪੰਜਾਬ ਦੇ ਵਿੱਚ, ਉਹਨਾਂ ਕੋਲ ਕੈਡਰ ਦੀ ਕੋਈ ਕਮੀ ਨਹੀਂ, ਨਾ ਨੌਜਵਾਨਾਂ ਦੀ ਕਮੀ ਆ। ਪਰ ਇੱਕ ਗੱਲ ਕਿ ਜੋ ਜਥੇਬੰਦੀ ਦੇ ਲੀਡਰ ਜੋ ਫੈਸਲਾ ਲੈਂਦੇ ਨੇ, ਕਿਵੇਂ ਤਿਆਰੀਆਂ ਕਰਨੀ ਹੈ, ਤੁਸੀਂ ਸਬਰ ਰੱਖੋ ਸਾਰੇ ਭਰਾ। ਸਾਰੇ ਜਥੇਬੰਦੀ ਦੇ ਨੌਜਵਾਨਾਂ ਵੀਰਾਂ ਨੂੰ ਬੇਨਤੀ ਆ। ਤੇ ਅਸੀਂ ਜਥੇਬੰਦੀ ਦੇ ਇਸ ਤਰ੍ਹਾਂ ਦੇ ਸੱਦੇ ਅੱਗੇ ਸਮੇਂ ਚ ਆਉਣਗੇ, ਤਕੜੇ ਹੋ ਜਾਓ। ਉਹਨਾਂ ਲੋਕਾਂ ਦੀ ਪਰਵਾਹ ਨਾ ਕਰੋ ਟਵਿੱਟਰ ਤੇ ਫੇਸਬੁੱਕਾਂ ਤੇ, ਕਿਉਂਕਿ ਅਸੀਂ ਖੁਦ ਹੰਢਾਇਆ, ਮੈਂ ਖੁਦ ਹੰਢਾਈ ਆ ਚੀਜ਼। ਇਹਨਾਂ ਦੀ ਵਿਉਂਤਬੰਦੀ ਦੇ ਨਾਲ ਅਸੀਂ ਉੱਥੇ ਇਕੱਠ ਭਰਦੇ ਰਹੇ। ਕਦੀ ਬੀਏ ਵਾਲੇ ਸਟੂਡੈਂਟਾਂ ਨੂੰ, ਕਦੀ ਪਲੱਸ 2 ਵਾਲਿਆਂ ਨੂੰ ਤੇ ਕਦੀ ਕਿਸੇ ਨੂੰ, ਕਦੀ ਆਪਣੇ ਯੂਨੀਵਰਸਿਟੀ ਦੇ ਸਟੂਡੈਂਟਾਂ ਨੂੰ ਲਿਜਾ ਕੇ ਉੱਥੇ ਇਕੱਠ ਕਰਦੇ ਰਹੇ। ਸਾਨੂੰ ਬੇਨਤੀ ਆ, ਆ ਜਿਹੜੇ ਫੇਸਬੁੱਕ ਦੇ ਵਿਦਵਾਨ ਨੇ, ਇੱਕ ਦੋ ਦੀ ਮੈਂ ਛੋਟੀ ਜਿਹੀ ਗੱਲ ਹੋਰ ਦੱਸਦਾ। ਇੱਕ ਦੋ ਵੀਰਾਂ ਨੇ ਫੇਸਬੁੱਕ ਤੇ ਪਾਇਆ, ਉਹ ਇਹ ਤਾਂ ਨਾ ਲੈ ਕੇ ਪੈਸੇ ਘਰਾਂ 'ਚ ਬਹਿ ਗਏ ਨੇ ਦਰਾਈਆਂ ਇਕੱਠੀਆਂ ਕਰਕੇ। ਉਹ ਬੰਦਾ ਕੌਣ ਸੀਗਾ? ਉਹ ਬੰਦਾ ਅਮਰੀਕਾ ਦੀ ਫਾਈਲ ਲਾ ਕੇ ਆਇਆ ਹੈ, ਆਪ ਹੁਣੇ ਆਇਆ ਇੱਥੇ ਇੰਡੀਆ। ਅਮਰੀਕਾ ਦੀ ਫਾਈਲ ਲਾ ਕੇ ਸਾਡੇ ਵਰਗਿਆਂ ਨੂੰ ਦੁਰਲਾਂਤਾ ਪਾਉਂਦਾ ਕਿ ਤੁਸੀਂ ਨਹੀਂ ਆਉਂਦੇ ਪਏ ਉੱਥੇ। ਉਹਨਾਂ ਨੇ ਉੱਥੇ ਜਾ ਕੇ ਫੋਟੋਆਂ ਖਿਚਾ ਕੇ ਪੀਆਰ ਲੈਣੀਆਂ ਨੇ ਤੇ ਅਮਰੀਕਾ ਦੀਆਂ ਆ ਵੀਜ਼ੇ ਲਾਉਣੇ ਉਹਨਾਂ ਨੇ ਇਸ ਗੱਲ ਤੇ ਕਿ ਸਾਡੇ ਤੇ ਇਹ ਆ, ਫਲਾਣਾ ਆ, ਢਿੰਗੜਾ ਆ। ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਤੋਂ ਬਚ ਜਾਓ ਮੇਰਾ ਵੀਰ ਬਣ ਕੇ। ਤੁਹਾਡੇ ਦੁੱਖ ਸੁੱਖ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਨੇ ਖੜਨਾ ਆ ਤੇ ਉਹ ਨਾਲ ਖੜਨਗੇ ਤੁਹਾਡੇ ਹਰੇਕ ਦੇ ਵਿੱਚ ਤੇ ਚੰਗੇ ਫੈਸਲੇ ਲੈ ਕੇ ਆਉਣਗੇ।
ਔਰ ਆਸ ਕਰਦੇ ਹਾਂ ਕਿ ਉਹ ਮੋਰਚੇ ਦੇ ਨਾਲ ਸਮਰਥਨ ਹੋਣ।
ਹਾਂਜੀ, ਅੱਜ ਦੇ ਧਰਨੇ ਜੋ ਲੋੜ ਪਈ।
ਹੁਣ ਜਿਹੜੇ ਅੱਜ ਦੇ ਅਗਲੇ ਬੁਲਾਰੇ।
ਅੱਜ ਦਾ ਧਰਨਾ ਜੀ, ਇਹ ਸੰਯੁਕਤ ਕਿਸਾਨ ਮੋਰਚਾ ਦਾ ਜਿਹੜਾ ਆਲ ਇੰਡੀਆ ਕਮੇਟੀ ਆ, ਉਹਦੇ ਸੱਦੇ ਤੇ ਜਿਹੜਾ ਇਹ ਭਾਰਤ ਬੰਦ ਦਾ ਜਿਹੜਾ ਸੱਦਾ, ਉਹਦੇ ਤਹਿਤ ਇਹ ਧਰਨਾ ਲਾਇਆ ਜਾ ਰਿਹਾ ਵਾ।
ਇਹਦੀ ਜਿਹੜੀ ਹਮਾਇਤ ਆ ਇੰਡਸਟਰੀ ਮਜ਼ਦੂਰਾਂ ਵੱਲੋਂ, ਖੇਤ ਮਜ਼ਦੂਰਾਂ ਵੱਲੋਂ, ਮੁਲਾਜ਼ਮਾਂ ਵੱਲੋਂ, ਵੱਡੇ ਪੱਧਰ ਤੇ ਦੁਕਾਨਦਾਰਾਂ ਵੱਲੋਂ ਸਾਰਿਆਂ ਨੂੰ ਹਮਾਇਤ ਆ, ਜਿਹਨੂੰ ਤੁਸੀਂ ਵੇਖ ਸਕਦੇ ਹੋ ਕਿ ਇਹ ਜਿਹੜਾ ਬੰਦ ਪੂਰਾ ਸਫਲ ਆ। ਇਹ ਜਿਹੜੀਆਂ ਮੋਦੀ ਦੀਆਂ ਟੋਟਲ ਜਿਹੜੇ ਲੋਕ ਵਿਰੋਧੀ ਨੀਤੀਆਂ ਨੇ, ਉਹਨਾਂ ਦੇ ਖਿਲਾਫ ਜਿਹੜਾ ਗੁੱਸੇ ਦਾ ਇਹ ਪ੍ਰਗਟਾਵਾ ਵਾ ਤੇ ਇਹ ਜਿਹੜੀਆਂ ਮੰਗਾਂ ਨੇ, ਜਿਹੜਾ ਸੱਦਾ ਦਿੱਤਾ, ਉਹਦੀ ਇਹ ਸਫਲਤਾ ਦਾ ਚਿੰਨ੍ਹ ਆ। ਪਾਤੜਾਂ ਵਾਲੇ ਧਰਨੇ 'ਚ ਜੀ ਇਹ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਆ, ਕਿਰਤੀ ਕਿਸਾਨ ਯੂਨੀਅਨ ਆ, ਕੁੱਲ ਹਿੰਦ ਕਿਸਾਨ ਸਭਾ ਦੋ ਨੇ, ਉਹ ਨੇ ਜਮਹੂਰੀ ਕਿਸਾਨ ਸਭਾ, ਪੰਜ ਜਥੇਬੰਦੀਆਂ ਦੇ ਨੇ।
ਕੀ ਹੈ, ਜਿੱਦਾਂ ਉਹਨਾਂ ਦਾ ਦਿੱਲੀ ਜਾ ਰਹੇ ਨੇ, ਤੁਹਾਡੇ ਵੱਲੋਂ ਵੀ ਜਾਇਆ ਜਾਊਗਾ ਕਿ ਨਹੀਂ?
ਦੋ ਅਸੀਂ ਜੀ ਵੇਖੋ, ਇਹ ਜਿਹੜਾ ਸੱਦਾ ਵਾ ਦਿੱਲੀ ਚੱਲੋ ਉਹਨਾਂ ਦਾ ਸੀ। ਅਸੀਂ ਪਹਿਲਾਂ ਯਤਨ ਕੀਤਾ ਸੀਗਾ ਵੀ ਸਾਂਝੇ ਤੌਰ ਤੇ ਜਿਹੜਾ ਕੋਈ ਸੰਘਰਸ਼ ਕੀਤਾ ਜਾਵੇ। ਉਹ ਚਲੋ ਬਦਕਿਸਮਤੀ ਨਾਲ ਸਾਡੇ ਸੰਯੁਕਤ ਕਿਸਾਨ ਮੋਰਚੇ ਨੇ ਪਹਿਲਾਂ ਜਿਹੜਾ ਇਹ ਕਮੇਟੀਆਂ ਵੱਖ-ਵੱਖ ਬਣਾਈਆਂ ਸੀ ਏਕਤਾ ਕਰਨ ਵਾਸਤੇ, ਜਿਹਦੇ 'ਚ ਰਾਜੇਵਾਲ ਨਾਲ ਏਕਤਾ ਕਰਨ 'ਚ ਅਸੀਂ ਕਾਮਯਾਬ ਵੀ ਹੋਏ ਹਾਂ। ਇਹ ਹੁਣ ਅਸੀਂ ਅਗਲੀ ਜਿਹੜੀ 18 ਤਰੀਕ ਨੂੰ ਮੀਟਿੰਗ, ਇਹਦੀ ਅਸੀਂ ਜਿਹੜੇ ਸਪੋਰਟ ਤੇ ਜੇ ਇਹਨਾਂ ਤੇ ਕੋਈ ਤਸ਼ੱਦਦ ਹੁੰਦਾ ਉਹਦੇ ਖਿਲਾਫ ਜਿਹੜਾ ਵਾ ਅਸੀਂ ਪਹਿਲਾਂ ਰੋਸ ਪ੍ਰਗਟਾਵਾ ਕੱਲ੍ਹ ਜਿਹੜਾ ਵਾ ਟੋਲ ਪਲਾਜ਼ੇ 3 ਘੰਟੇ ਲਈ ਬੰਦ ਕਰਕੇ, ਰੇਲਾਂ ਦਾ ਚੱਕਾ 4 ਘੰਟੇ ਲਈ ਜਾਮ ਕਰਕੇ ਇਹ ਅਸੀਂ ਪਹਿਲਾਂ ਕਰ ਚੁੱਕੇ ਹਾਂ। ਹੁਣ 18 ਤਰੀਕ ਨੂੰ ਫਿਰ ਮੀਟਿੰਗ ਫੈਸਲਾ ਹੋਊਗਾ।
ਜਿਹੜੀ
ਅੱਜ ਜੀ ਮੇਰਾ ਨਾਮ ਗੁਰਵਿੰਦਰ ਸਿੰਘ ਦੱਦਨਾ, ਜ਼ਿਲ੍ਹਾ ਪ੍ਰੈਸ ਸਕੱਤਰ ਕਿਰਤੀ ਕਿਸਾਨ ਯੂਨੀਅਨ ਤੋਂ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇ ਭਾਰਤ ਦੀਆਂ ਟ੍ਰੇਡ ਜਥੇਬੰਦੀਆਂ ਵੱਲੋਂ ਤੇ ਸਮੂਹ ਜਿਹੜੀਆਂ ਭਰਾਤਰੀ ਜਥੇਬੰਦੀਆਂ ਤੇ ਭਾਰਤ ਦੇ ਲੋਕਾਂ ਵੱਲੋਂ ਇਹ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ। ਉਸ ਤਹਿਤ ਆਪਾਂ ਅੱਜ ਇੱਥੇ ਪਾਤੜਾਂ ਭਗਤ ਸਿੰਘ ਚੌਂਕ ਵਿਖੇ ਜੋ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਹੈਗੇ ਆ। ਜੋ ਕੇਂਦਰ ਸਰਕਾਰ ਦੀ ਨੀਤੀਆਂ ਨੇ, ਜਿਸ ਤਰ੍ਹਾਂ ਉਹ ਹਰ ਦਿਨ ਜਿਹੜੇ ਨਵੇਂ ਕਾਨੂੰਨ ਲੈ ਕੇ ਆ ਰਹੀ ਆ, ਜਿਹੜੇ ਪਹਿਲਾਂ ਤਿੰਨ ਖੇਤੀ ਕਾਨੂੰਨ ਆਏ ਸੀਗੇ, ਉਹੀ ਤਿੰਨ ਖੇਤੀ ਕਾਨੂੰਨ ਟ੍ਰਿਪਲ ਪੀਪੀ ਦੀ ਨੀਤੀ ਰਾਹੀਂ ਦੁਬਾਰਾ ਫੇਰ ਬੈਕਡੋਰ ਰਾਹੀਂ ਵਾਪਸ ਲੈ ਕੇ ਆ ਰਹੇ ਆ ਉਹ। ਤੇ ਜਿਸ ਤਰ੍ਹਾਂ ਸਿੱਖਿਆ ਨੀਤੀ ਤੇ ਜਿਹੜਾ ਮਤਲਬ ਕਿ ਹੈਗਾ ਨਵੀਂ 2020 ਆਈ ਹੈਗੀ ਆ, ਤੇ ਜਿਹੜੀ ਆਪਣੀ ਇਹ ਬਿਜਲੀ ਬੋਰਡ ਜਿਹੜੀ ਹੈਗੀ ਆ ਨੀਤੀ ਆਈ ਹੈਗੀ ਨਵੀਂ, ਇਹਨਾਂ ਸਾਰਿਆਂ ਦੇ ਸੰਬੰਧ ਵਿੱਚ ਜਿਸ ਤਰ੍ਹਾਂ ਕਿਰਤ ਦੀ ਲੁੱਟ ਹੋ ਰਹੀ ਆ, ਨਵੇਂ ਲੇਬਰ ਕੋਡ ਆਏ ਹੈਗੇ ਆ, ਨਵੇਂ ਫੌਜਦਾਰੀ ਜਿਹੜੇ ਕਾਨੂੰਨ ਹੈਗੇ ਆ ਉਹ ਆਏ ਹੈਗੇ ਆ, ਉਹਨਾਂ ਸਾਰਿਆਂ ਦੇ ਰੋਸ ਵਜੋਂ ਜਿਹੜਾ ਹੈਗਾ ਇਹ ਅੱਜ ਇਹ ਭਾਰਤ ਬੰਦ ਦਾ ਸੱਦਾ ਦਿੱਤਾ ਹੋਇਆ। ਅੱਜ ਪੰਜਾਬ ਦੇ ਵਿੱਚ ਜੇ ਆਪਾਂ ਦੇਖੀਏ ਓਵਰਆਲ ਸਾਰੇ ਜਿਹੜੇ ਹੈਗੇ ਆ ਉਹ ਜਿੰਨੇ ਸ਼ਹਿਰ ਹੈਗੇ ਆ, ਮਾਰਕੀਟਾਂ ਹੈਗੀਆਂ, ਸਾਰੀਆਂ ਬੰਦ ਹੈਗੀਆਂ। ਸਾਨੂੰ ਟਰੱਕ ਯੂਨੀਅਨ ਵੱਲੋਂ, ਆੜ੍ਹਤੀ ਐਸੋਸੀਏਸ਼ਨ ਵੱਲੋਂ, ਵਪਾਰ ਮੰਡਲ ਵੱਲੋਂ ਤੇ ਹੋਰ ਜਿੰਨੇ ਵਰਗ ਹੈਗੇ ਆ, ਮੁਲਾਜ਼ਮਾਂ ਵੱਲੋਂ, ਨੌਜਵਾਨਾਂ ਵੱਲੋਂ ਇਹ ਪੂਰਾ ਸਹਿਯੋਗ ਹੈਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਅੱਜ ਸਾਡੇ ਆਗੂ ਬੋਲ ਕੇ ਵੀ ਗਏ ਹੈਗੇ ਇੱਥੋਂ, ਜਿਹੜਾ ਇਹ ਦਿੱਲੀ ਬਾਰਡਰ ਉੱਪਰ, ਹਰਿਆਣਾ ਬਾਰਡਰ ਉੱਪਰ ਇਹ ਭਾਜਪਾ ਤੇ ਹਰਿਆਣਾ ਸਰਕਾਰ ਵੱਲੋਂ ਜਿਹੜਾ ਤਸ਼ੱਦਦ ਢਾਇਆ ਜਾ ਰਿਹਾ ਕਿਸਾਨਾਂ ਉੱਪਰ, ਇਸ ਨੂੰ ਜੇ ਮੋਦੀ ਸਰਕਾਰ ਕੰਟਰੋਲ ਨਹੀਂ ਕਰਦੀ ਆ ਤਾਂ ਆਉਣ ਵਾਲੀ 18 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਐਮਰਜੈਂਸੀ ਮੀਟਿੰਗ ਹੋਣੀ ਆ, ਉਸ ਵਿੱਚ ਵੱਡੇ ਐਕਸ਼ਨ ਜਿਹੜੇ ਹੈਗੇ ਲਏ ਜਾਣਗੇ ਉਹ।
ਕੀ ਤੁਹਾਡਾ?
ਹਾਂਜੀ, ਮੈਂ ਸੁਖਦੇਵ ਸਿੰਘ, ਬਲਾਕ ਪ੍ਰਧਾਨ ਹਰਿਆਊ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪਾਤੜਾਂ। ਜਿਹੜਾ ਅੱਜ 16 ਤਰੀਕ ਦਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ, ਉਹਨੂੰ ਸਾਡੇ ਪਾਤੜਾਂ ਸ਼ਹਿਰ ਵੱਲੋਂ ਬਹੁਤ ਵੱਡਾ ਹੁੰਗਾਰਾ ਮਿਲਿਆ। ਸਾਰੇ ਬਾਜ਼ਾਰ ਨੂੰ ਇੱਕ ਬੇਨਤੀ ਕੀਤੀ ਹੈ, ਉਹਦੇ ਨਾਲ ਸਾਰਾ ਬਾਜ਼ਾਰ ਟੋਟਲ ਬੰਦ ਹੈ। ਬਹੁਤ ਵੱਡਾ ਹੁੰਗਾਰਾ ਦਿੱਤਾ ਸਾਰੀਆਂ ਯੂਨੀਅਨਾਂ ਨੇ, ਸਾਰੇ ਇਹ ਸਾਡਾ ਜਿੰਨੇ ਵੀ ਮਜ਼ਦੂਰ ਤਬਕਾ ਹੈ, ਉਹਨਾਂ ਵੱਲੋਂ ਬਹੁਤ ਵੱਡਾ ਸਾਥ ਮਿਲਿਆ ਤੇ ਇਸ ਕਰਕੇ ਅੱਜ ਪੂਰਾ ਬੰਦ ਹੈ।
ਮੰਗ ਕੀ ਹੈ ਮੇਨ ਇਹਦੀ?
ਮੰਗਾਂ ਸਾਡੀਆਂ ਜਿਹੜੀਆਂ ਜ਼ਿਆਦੀਆਂ ਇੰਪੋਰਟੈਂਟ ਮੰਗ ਹੈ, ਉਹ ਸਾਂਝੀ ਹੈ, ਜਿਵੇਂ ਉਹ ਡੱਲੇਵਾਲ ਵੀ ਲੈ ਕੇ ਬੈਠੇ ਨੇ। ਸਭ ਤੋਂ ਵੱਡਾ ਮੁੱਦਾ ਸਾਡਾ ਐਮਐਸਪੀ ਦਾ ਹੈ ਵੀ ਐਮਐਸਪੀ ਦਾ ਕਾਨੂੰਨ ਬਣਾਇਆ ਜਾਵੇ, ਗਰੰਟੀ ਕਾਨੂੰਨ ਬਣਾਇਆ ਜਾਵੇ ਤੇ ਜੋ ਸਵਾਮੀਨਾਥਨ ਦੀ ਰਿਪੋਰਟ ਹੈ, ਉਸ ਆਧਾਰ ਤੇ ਕਿਸਾਨਾਂ ਨੂੰ ਜਿਹੜਾ ਹੈ ਜਿਣਸਾਂ ਦਾ ਭਾਅ ਮਿਲੇ। ਸਾਡੀਆਂ ਮੇਨ ਮੰਗਾਂ ਇਹ ਨੇ। ਉਸ ਤੋਂ ਬਾਅਦ ਮੇਨ ਮੰਗ ਆ ਗਈ ਵੀ ਕਿਸਾਨ ਸਾਰਿਆਂ ਦੇ ਜਥੇਬੰਦੀਆਂ ਦੇ ਜਾਂ ਸਰਕਾਰਾਂ ਦੇ ਵੀ ਕਿਉਂ ਰੁੜਕਦਾ ਹੈ। ਅਸੀਂ ਜਿਹੜਾ 60 ਸਾਲ ਦਾ ਕਿਸਾਨ ਹੋ ਜਾਂਦਾ ਹੈ, ਚਾਹੇ ਉਹ ਬਜ਼ੁਰਗ ਔਰਤ ਹੈ, ਚਾਹੇ ਬਜ਼ੁਰਗ ਮਰਦ ਹੈ, ਅਸੀਂ ਉਹਦੀ ਮੰਗ ਕਰਦੇ ਹਾਂ ਵੀ ਉਹਨਾਂ ਦੀ 10,000 ਰੁਪਇਆ ਪੈਨਸ਼ਨ ਜਿਹੜੀ ਹੈ ਉਹ ਲੱਗਣੀ ਚਾਹੀਦੀ ਹੈ।
ਜੇ ਸਰਕਾਰ ਨੇ ਕੋਈ ਮੰਗਾਂ ਨਹੀਂ ਪੂਰੀ ਕੀਤੀਆਂ ਤਾਂ ਇਸ ਸੰਘਰਸ਼ ਲਗਾਤਾਰ
ਇਹ ਸੰਘਰਸ਼ ਬਿਲਕੁਲ ਤੇਜ਼ ਹੁੰਦੇ ਰਹਿਣਗੇ। ਜਿਸ ਤਰ੍ਹਾਂ ਹੁਣ ਇਹ ਵੱਧ ਰਿਹਾ ਹੈ ਤੇਜ਼ੀ ਇਹਨਾਂ ਦੇ ਵਿੱਚ, ਇਹ ਅੱਗੋਂ ਵੀ ਇਸ ਤਰ੍ਹਾਂ ਹੀ ਵੱਧਦੇ ਰਹਿਣਗੇ।
ਮੈਂ ਰਘਬੀਰ ਸਿੰਘ ਨਿਆਲ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਮੀਤ ਪ੍ਰਧਾਨ। ਜਿਹੜਾ ਅੱਜ ਦਾ ਧਰਨਾ ਹੈ, ਇਹ ਸੈਂਟਰ ਸਰਕਾਰ ਹੈ ਤੇ ਪੰਜਾਬ ਸਰਕਾਰ ਹੈ, ਇਹਦੀਆਂ ਮਾਰੂ ਨੀਤੀਆਂ ਦੇ ਖਿਲਾਫ ਹੈ, ਕਿਉਂਕਿ ਅਸੀਂ ਉੱਥੇ 12-13 ਮਹੀਨੇ ਬਹਿ ਕੇ ਆਏ ਹਾਂ। ਜਿਹੜੀਆਂ ਮੰਗਾਂ ਸਾਡੀਆਂ ਮੰਨੀਆਂ ਸੀ, ਉਹ ਵੀ ਲਾਗੂ ਮੋਦੀ ਸਰਕਾਰ ਨੇ ਨਹੀਂ ਕੀਤੀਆਂ। ਆਹ ਜਿਹੜੀ ਝਾੜੂ ਵਾਲੀ ਸਰਕਾਰ ਹੈ, ਇਹਨੂੰ ਵੀ ਆਈ ਨੂੰ 2 ਸਾਲ ਹੋ ਗਏ, ਇਹਨੇ ਵੀ ਸਾਡੇ ਕਿਸੇ ਮੰਗ ਵੱਲ ਗੌਰ ਨਹੀਂ ਕੀਤਾ ਹੈ। ਇਸ ਕਰਕੇ ਸਾਨੂੰ ਅੱਜ ਜਿਹੜਾ ਬੰਦ ਦਾ ਸਮਰਥਨ ਹੈ, ਇਹ ਕਰਨਾ ਪਿਆ, ਬੰਦ ਕਰਨਾ ਪਿਆ।